ਮੌਜੂਦਾ ਪੰਚਾਇਤ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਇਹ ਆਪ ਮੁਹਾਰੇ ਉਹਨਾਂ ਨੇ ਵੰਡੇ ਆ। ਕੁਛ ਕਈਆਂ ਦੀ ਮੌਤ ਹੋ ਚੁੱਕੀ ਹੈ, ਡੈਥ ਸਰਟੀਫਿਕੇਟ, ਜਿਨ੍ਹਾਂ ਦੇ ਡੈਥ ਸਰਟੀਫਿਕੇਟ ਵੀ ਆਏ ਹੋਏ ਆ ਦੋ ਹਜ਼ਾਰ ਵੀਹ ਦੇ ਵਿੱਚ ਮੌਤਾਂ ਹੋਈਆਂ ਹੋਈਆਂ, ਉਹਨਾਂ ਦੇ ਵੀ ਵੰਡ ਤੇ, ਕੁਛ ਸਰਕਾਰੀ ਮੁਲਾਜ਼ਮਾਂ ਨੂੰ ਵੀ ਵੰਡੇ ਹੋਏ ਆ ਜੀ। ਇਹ ਤਾਂ ਬਹੁਤ ਵੱਡਾ ਘਪਲਾ ਜੀ ਇਹ। ਸਾਨੂੰ ਨਾ ਤਾਂ ਜੀ ਕੋਈ ਬੀ ਡੀ ਪੀ ਓ ਦਫ਼ਤਰ ਕਨੀਓ, ਨਾ ਕੋਈ ਡੀ ਸੀ ਦਫ਼ਤਰ ਕਨੀਓ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਇਹਦੇ ਬਾਬਤ। ਇਹ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਸੁਪੁੱਤਰ ਅਮਿਤ ਸਿੰਘ ਖੁੱਡੀਆਂ ਵੰਡ ਕੇ ਗਏ ਆ, ਜਿਨ੍ਹਾਂ ਕੋਲੇ ਕੋਈ ਵੀ ਅਹੁਦਾ ਹੈ ਨਹੀਂ, ਨਾ ਕੋਈ ਅਧਿਕਾਰ ਸੀ ਉਹਨਾਂ ਕੋਲੇ ਵੰਡਣ ਦਾ।
ਹੂੰ।
ਬਹੁਤ ਸਾਰੇ ਜ਼ਰੂਰਤਮੰਦ ਬੰਦੇ ਆ ਜਿਹਨਾਂ ਨੂੰ ਛੱਡਿਆ ਜਾ ਰਿਹਾ ਅਤੇ ਜਿਹੜੇ ਨਹੀਂ ਲੋੜਵੰਦ ਉਹਨਾਂ ਨੂੰ ਦਿੱਤੇ ਜਾ ਰਹੇ ਸਰਵੇ ਕਰਕੇ।
ਹਾਂਜੀ ਬਾਈ ਜੀ, ਕੀ ਨਾਂ ਕੀ ਹੈ ਤੁਹਾਡੇ ਜੀ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਮੈਂ ਪਿੰਡ ਸਿੰਘੇਵਾਲ ਤੋਂ ਮੌਜੂਦਾ ਸਰਪੰਚ ਹਾਂ।
ਹੂੰ। ਜਿਹੜੇ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਜਿਹੜੇ ਸੰਦ ਵੰਡੇ ਗਏ ਹੈ, ਸੰਦ ਜਿਹੜੇ ਉਹਨਾਂ ਦੇ ਉਹ ਤਾਂ ਬੜੇ ਉਹਨਾਂ 'ਚ ਘਪਲੇ ਹੈ, ਕਈ ਜਿਹੜੇ ਡੈਥ ਹੋਈ ਹੈ ਪਹਿਲੇ ਉਹਨਾਂ ਦੇ ਆਏ ਹੈ, ਕੋਈ ਸਰਕਾਰੀ ਮੁਲਾਜ਼ਮ, ਕੀ ਮਾਮਲਾ ਕੀ ਹੈ ਜੀ ਪੂਰਾ?
ਇਹਦੇ 'ਚ ਇਹ ਹੈ ਜੀ, ਸਭ ਤੋਂ ਪਹਿਲਾਂ ਤਾਂ ਮੌਜੂਦਾ ਪੰਚਾਇਤ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਇਹ ਆਪ ਮੁਹਾਰੇ ਉਹਨਾਂ ਨੇ ਵੰਡੇ ਆ।
ਹੂੰ। ਹੂੰ।
ਇਹਦੇ 'ਤੇ ਕੋਈ ਵੀ ਕਿਸੇ ਦੇ ਵੀ ਅਫਸਰ ਦੇ ਦਸਤਖਤ ਨਹੀਂ ਹੈ।
ਹੂੰ।
ਬਾਕੀ ਕੁਛ ਕਈਆਂ ਦੀ ਮੌਤ ਹੋ ਚੁੱਕੀ ਹੈ, ਡੈਥ ਸਰਟੀਫਿਕੇਟ, ਜਿਨ੍ਹਾਂ ਦੇ ਡੈਥ ਸਰਟੀਫਿਕੇਟ ਵੀ ਆਏ ਹੋਏ ਆ ਦੋ ਹਜ਼ਾਰ ਵੀਹ ਦੇ ਵਿੱਚ ਮੌਤਾਂ ਹੋਈਆਂ ਹੋਈਆਂ, ਉਹਨਾਂ ਦੇ ਵੀ ਵੰਡ ਤੇ, ਕੁਛ ਸਰਕਾਰੀ ਮੁਲਾਜ਼ਮਾਂ ਨੂੰ ਵੀ ਵੰਡੇ ਹੋਏ ਆ ਜੀ। ਇਹ ਤਾਂ ਬਹੁਤ ਵੱਡਾ ਘਪਲਾ ਜੀ ਇਹ।
ਹੂੰ। ਨਹੀਂ, ਤੁਹਾਡੀ ਪੰਚਾਇਤ ਦੀ ਕੋਈ ਜ਼ਿੰਮੇਵਾਰੀ ਨਹੀਂ ਇਹ 'ਚ ਵੀ ਦੇਖਣ ਦੀ, ਜਾਂ ਕੋਈ ਤੁਸੀਂ ਲਿਸਟ ਬਣਾ ਕੇ ਜਾਂ ਕੋਈ ਦਿੱਤੀ ਹੋਵੇ ਕੁਛ?
ਸਾਨੂੰ ਨਾ ਤਾਂ ਜੀ ਕੋਈ ਬੀ ਡੀ ਪੀ ਓ ਦਫ਼ਤਰ ਕਨੀਓ, ਨਾ ਕੋਈ ਡੀ ਸੀ ਦਫ਼ਤਰ ਕਨੀਓ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਇਹਦੇ ਬਾਬਤ ਵੀ ਅਸੀਂ ਇਹ ਵੰਡ ਰਹੇ ਹਾਂ ਜਾਂ ਇਹ ਇਸ ਸਕੀਮ ਤਹਿਤ ਆ ਰਿਹਾ।
ਹੂੰ। ਹੂੰ। ਇਹ ਫਿਰ ਵੰਡ ਕੇ ਕੌਣ ਗਿਆ ਇਹਨਾਂ ਨੂੰ?
ਵੰਡ ਕੇ ਜੀ ਇਹ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਸੁਪੁੱਤਰ ਅਮਿਤ ਸਿੰਘ ਖੁੱਡੀਆਂ ਵੰਡ ਕੇ ਗਏ, ਜਿਨ੍ਹਾਂ ਕੋਲੇ ਕੋਈ ਵੀ ਅਹੁਦਾ ਹੈ ਨਹੀਂ, ਨਾ ਕੋਈ ਅਧਿਕਾਰ ਸੀ ਉਹਨਾਂ ਕੋਲੇ ਵੰਡਣ ਦਾ, ਉਹ ਵੰਡ ਕੇ ਗਏ ਜੀ।
ਹੂੰ। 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 ਕੋਈ ਹੋਰ ਵੀ ਮਤਲਬ ਇਹਨਾਂ ਨਾਲ ਕੋਈ ਅਧਿਕਾਰੀ, ਕੋਈ ਡੀਸੀ ਵਗੈਰਾ ਜਾਂ ਡੀਸੀ ਵਗੈਰਾ ਨਾਲ ਕੋਈ ਆਏ ਸੀ?
ਨਹੀਂ, ਕੋਈ ਨਹੀਂ ਸੀਗਾ ਜੀ, ਆਪ ਹੀ ਵੰਡ ਕੇ ਗਏ ਆ, ਕੋਈ ਨਾਲ ਨਹੀਂ ਸਾਨੂੰ ਕੋਈ ਦਿਖਿਆ ਕੋਈ ਅਧਿਕਾਰੀ।
ਹੂੰ। ਹੂੰ। ਕਿੰਨੇ ਕੁ ਸੀਗੇ ਪਿੰਡ ਦੇ ਵਿੱਚ, ਕਿੰਨੇ ਵੰਡੇ ਗਏ ਮਤਲਬ ਤੁਹਾਡੇ ਜੇ ਪੰਚਾਇਤ ਦੇ ਹਿਸਾਬ ਨਾਲ ਦੱਸੇ?
ਉਣੰਜਾ ਕੁ ਵੰਡੇ ਗਏ ਆ ਜੀ।
ਉਣੰਜਾ ਕੁ ਵੰਡੇ।
ਹਾਂਜੀ ਹਾਂਜੀ।
ਕਿੰਨੇ ਮਕਾਨ ਜਿਹੜੇ ਆਏ ਵੀ ਆ ਟੋਟਲ, ਮੰਨ ਲਓ ਮਕਾਨਾਂ ਦੇ ਪੈਸੇ?
ਟੋਟਲ ਛਿਆਸੀ ਦੀ ਲਿਸਟ ਆਈ ਸੀਗੀ ਜੀ, ਉਣੰਜਾ ਦੇ ਇਹਨਾਂ ਨੇ ਅਸਲੰਦ ਵੰਡੇ ਆ, ਜਿਨ੍ਹਾਂ ਦੇ ਵਿੱਚੋਂ ਕੁਛ ਡੈਥ ਸਰਟੀਫਿਕੇਟ ਡੈਥ ਵਾਲੇ ਵੀ ਹੈਗੇ ਆ, ਸਰਕਾਰੀ ਮੁਲਾਜ਼ਮ ਵੀ ਹੈਗੇ।
ਹੂੰ। ਹੂੰ। ਸਰਕਾਰੀ ਮੁਲਾਜ਼ਮ ਵੀ ਹੈ। ਤੇ ਹੋਰ ਜਿਵੇਂ ਜ਼ਰੂਰਤਮੰਦ ਹੈ ਉਹਨਾਂ ਦਾ ਜੇ ਕੋਈ ਸਰਵੇ ਹੋ ਰਿਹਾ, ਉਹ ਕਿ ਉਹਨੇ ਕਿਸ ਤਰੀਕੇ ਨਾਲ ਹੋ ਰਿਹਾ? ਜਿਵੇਂ ਪਿੰਡ ਦੇ ਵਿੱਚ ਕਾਫੀ ਲੋਕਾਂ ਨੂੰ ਜਿਹੜੀ ਜ਼ਰੂਰਤ ਹੈ, ਜਿਹੜੇ ਜ਼ਰੂਰਤਮੰਦ ਰਹਿ ਰਹੇ ਆ, ਉਹਨਾਂ ਤੁਸੀਂ ਕਿਹੜੇ ਤਰੀਕੇ ਨਾਲ ਕਰਾ ਰਹੇ ਹੋ?
ਉਹਨਾਂ ਦਾ ਵੀ ਜੋ ਸਰਵੇ ਹੋ ਰਿਹਾ ਜੀ, ਪੰਚਾਇਤ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਕੋਈ ਪ੍ਰਾਈਵੇਟ ਬੰਦੇ ਹੀ ਆ ਕੇ ਕਰ ਰਿਹਾ, ਆਪਦੀ ਮਰਜ਼ੀ ਨਾਲ ਹੀ ਕਰ ਰਹੇ ਆ।
ਹੂੰ। ਹੂੰ।
ਬਹੁਤ ਸਾਰੇ ਜ਼ਰੂਰਤਮੰਦ ਬੰਦੇ ਆ ਜਿਹਨਾਂ ਨੂੰ ਛੱਡਿਆ ਜਾ ਰਿਹਾ ਅਤੇ ਜਿਹੜੇ ਨਹੀਂ ਲੋੜਵੰਦ ਉਹਨਾਂ ਨੂੰ ਦਿੱਤੇ ਜਾ ਰਹੇ ਆ ਸਰਵੇ ਕਰਕੇ।
ਇਸ ਬਾਰੇ ਤੁਸੀਂ ਕੋਈ ਵੀਡੀਓ ਜਾਂ ਕਿਸੇ ਨੇ ਗੱਲਬਾਤ ਕੀਤੀ ਹੋਵੇ?
ਹਾਂਜੀ, ਬੀ ਡੀ ਓ ਸਾਹਿਬ ਨੂੰ ਅਸੀਂ ਬਹੁਤ ਵਾਰੀ ਅਪਰੋਚ ਕੀਤੀ ਹੈ।
ਹੂੰ।
ਅੱਜ ਅਸੀਂ ਡੀ ਸੀ ਤੱਕ ਅਪਰੋਚ ਕਰਾਂਗੇ ਵੀ ਇਹਦਾ ਪਤਾ ਹੋਣਾ ਚਾਹੀਦਾ ਵੀ ਕੀ ਘਪਲਾ ਹੋ ਰਿਹਾ, ਕੀ ਸਿਸਟਮ ਹੈ ਜੀ।
ਹੂੰ। ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਜਿਹੜੇ ਆ ਵੰਡੇ ਗਏ ਜੀ, ਇਹਦੀ ਉੱਚ ਪੱਧਰੀ ਜਾਂਚ ਚਾਹੁੰਦੇ ਹਾਂ ਵੀ ਸਹੀ ਤਰੀਕੇ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਹੈ ਅਤੇ ਲੋੜਵੰਦਾਂ ਨੂੰ ਇਹਦਾ ਫਾਇਦਾ ਮਿਲਣਾ ਚਾਹੀਦਾ ਅਤੇ ਜਿਹੜੇ ਲੋੜਵੰਦ ਰਹਿ ਰਹੇ ਆ ਉਹਨਾਂ ਨੂੰ ਮਕਾਨ ਮਿਲਣੇ ਚਾਹੀਦੇ ਜੀ।
ਹੂੰ। ਹੂੰ। ਕੀ ਜਿਹੜੀ ਤੁਹਾਡੀ ਪੰਚਾਇਤ ਹੈ ਉਹਦਾ ਕੋਰਮ ਪੂਰਾ, ਪੂਰੀ ਪੰਚਾਇਤ ਬਣੀ ਹੋਈ ਹੈ?
ਹਾਂਜੀ, ਪੰਚਾਇਤ ਦਾ ਕੋਰਮ ਪੂਰਾ ਜੀ। ਪਰ
ਕੀ ਫਿਰ ਕੀ ਕਾਰਨ ਕੀ ਹੈ, ਮਤਲਬ ਕੋਈ ਕਿਉਂ ਨਹੀਂ ਮਤਲਬ ਇਹਦਾ ਤੁਹਾਨੂੰ ਮਤਲਬ ਦਿੱਤਾ ਜਾ ਰਿਹਾ, ਜਾਂ ਕੀ ਕਾਰਨ, ਕੀ ਕੀ ਕਾਰਨ ਮੰਨਦੇ ਹੋ?
ਦੇਖ ਦੇਖੋ ਜੀ, ਸਰਕਾਰੀ ਦਬਾਅ ਆ ਕਿ ਕੀ ਚਾਹੁੰਦੀ ਹੈ ਸਰਕਾਰ, ਇਹ ਤਾਂ ਉਹੀ ਸਪਸ਼ਟ ਕਰ ਸਕਦੇ ਆ।
ਪਰ ਸਾਡੀ ਪੰਚਾਇਤ ਨੂੰ ਇਹਦੇ ਵਿੱਚ ਨਹੀਂ ਕੋਈ ਜਾਣਕਾਰੀ ਦਿੱਤੀ ਗਈ। ਆ ਸਾਡੇ ਕੋਲੇ ਪੰਜ ਪੰਚਾਇਤ ਮੈਂਬਰ ਹੈ ਜੀ, ਛੇਵਾਂ ਮੈਂ ਸਰਪੰਚ।
ਕਿੰਨੇ ਪੰਚਾਇਤ ਮੈਂਬਰ ਕਿੰਨੇ? ਹੂੰ ਸਰਪੰਚ ਸਿੰਘੇਵਾਲਾ ਉੱਥੋਂ ਦੇ ਪੰਚਾਇਤ ਦਾ ਵੀ ਜਿਹੜੇ ਉਹ ਦਿੱਤੇ ਜਾ ਰਹੇ ਆ ਸੰਦ ਵੰਡੇ ਜਾ ਰਹੇ ਆ, ਉਹ ਜਿਨ੍ਹਾਂ ਦੀ ਡੈਥ ਹੋਈ ਹੈ ਚਾਰ ਚਾਰ ਸਾਲ ਪੁਰਾਣੇ, ਉਹਨਾਂ ਦੇ ਨਾਂ ਆ ਰਹੇ ਆ, ਜ਼ਰੂਰਤਮੰਦਾਂ ਨਹੀਂ ਆਏ।
ਜੀ।
ਕੋਈ ਸਰਕਾਰੀ ਜੋਬ ਵੀ ਲੱਗੀ ਹੈ ਕੋਈ ਆਂਗਣਵਾੜੀ 'ਚ, ਉਹਨਾਂ ਦਾ ਨਾਂ ਆਇਆ ਹੋਇਆ, ਉਹਨਾਂ ਦੇ ਦਿੱਤੇ ਗਏ ਆ, ਜਿਹੜੇ ਜ਼ਰੂਰਤਮੰਦਾਂ ਨੂੰ ਨਹੀਂ ਦਿੱਤੇ ਗਏ।
ਨਹੀਂ, ਉਹਦੇ 'ਚ ਲਿਸਟ ਪਬਲਿਕ 'ਚ ਹੈਗੀ ਜੀ। ਉਹ ਕਰੀਬ ਕਰੀਬ ਇਹਨਾਂ ਦੇ ਸੌ ਤੋਂ ਵੱਧ ਘਰਾਂ ਦੇ ਨਾਂ ਆਏ ਹੋਏ ਹੈ। ਅਸੀਂ ਮੈਂ ਪਿੰਡ ਪੱਧਰ 'ਤੇ ਇੱਕ ਕਮੇਟੀ ਬਣਾਈ ਸੀ, ਜਿਹ 'ਚ ਪਿੰਡ ਦਾ ਪੰਚਾਇਤ ਸੈਕਟਰੀ ਸੀ, ਉਸ ਪਿੰਡ ਦਾ ਨਰੇਗਾ ਸੈਕਟਰੀ ਸੀ, ਇੱਕ ਦਫ਼ਤਰ ਵੱਲੋਂ ਮੁਲਾਜ਼ਮ ਲਗਾਇਆ ਗਿਆ ਸੀ। ਉਹਨਾਂ ਨੇ ਵੈਰੀਫਿਕੇਸ਼ਨ ਕੀਤੀ ਹੈ ਅਤੇ ਵੈਰੀਫਿਕੇਸ਼ਨ ਉਪਰੰਤ ਪੰਚਾਇਤ ਦਾ ਮਤਾ ਪਿਆ, ਉਸ ਤੋਂ ਬਾਅਦ ਹੀ ਉਹਨਾਂ ਨੂੰ ਪ੍ਰੋਸੀਡ ਕੀਤਾ। ਫਿਰ ਵੀ ਅਗਰ ਕਿਸੇ ਕਲੈਰੀਕਲ ਮਿਸਟੇਕ ਕਰਕੇ ਜਾਂ ਕਿਸੇ ਨੇ ਸਰਵੇ 'ਚ ਰਹਿਣ ਕਰਕੇ ਅਗਰ ਕੋਈ ਗਲਤ ਹੈ ਤਾਂ ਉਹਦੀ ਜਿਹੜੀ ਆ ਵਾਪਸ ਰਿਕਵਰੀ ਕਰ ਲਾਂਗੇ, ਜੇ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ, ਪਰ ਹੈ ਨਹੀਂ। ਜਿਹੜੇ ਤੁਸੀਂ ਡੈਥ ਕੇਸ ਦੀ ਗੱਲ ਕਰ ਰਹੇ ਹੋ ਜੀ, ਡੈਥ ਕੇਸ 'ਚ ਸੈਂਕਸ਼ਨਸ ਜਾਰੀ ਹੋ ਜਾਂਦੀ ਹੈ, ਪੋਰਟਲ ਦੇ ਵਿੱਚ ਆਪਸ਼ਨ ਆਉਂਦਾ, ਤਾਂ ਉਹਦੇ 'ਚ ਜਿਹੜਾ ਅਗਰ ਉਹਦਾ ਕੋਈ ਲੀਗਲ ਹੇਅਰ ਹੈ, ਉਹਦਾ ਕੋਈ ਬੇਟਾ ਹੈ ਜਾਂ ਜਿਹੜਾ ਜ਼ਰੂਰਤਮੰਦ ਹੈ, ਤਾਂ ਉਹਨੂੰ ਉਹ ਲਾਭ ਜਿਹੜਾ ਦਿੱਤਾ ਜਾ ਸਕਦਾ।
ਹੂੰ ਜਿਹੜੇ ਕੋਈ ਸਰਕਾਰੀ ਜੋਬ ਜਾਂ ਆਂਗਣਵਾੜੀ ਆਉਂਦੀ ਹੈ ਇਹਦੇ ਵਿੱਚ, ਮਤਲਬ ਕੋਈ ਮ- ਲੱਗਿਆ ਹੁੰਦਾ ਕੋਈ ਹੋਰ ਹੈ ਜਾਂ ਕੋਈ?
ਨਹੀਂ, ਸਰਕਾਰੀ ਜੋਬ ਅਗਰ ਕੋਈ ਕਰ ਰਿਹਾ ਤਾਂ ਉਹ ਗਾਈਡਲਾਈਨ ਦੇ ਮੁਤਾਬਕ ਉਹਨੂੰ ਨਹੀਂ ਮਿਲ ਸਕਦਾ ਜੀ।